ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਪੱਟੀ, ਪੱਟੀ ਸ਼ਹਿਰ ਦੋਸਤੋ ਤਹਿਸੀਲ ਹੈ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਦੀ, ਤੇ ਪੱਟੀ ਦੇ ਵਿੱਚੋਂ ਸਰਹਾਲੀ ਰੋਡ ਦੇ ਉੱਤੇ ਅੱਜ ਮੈਂ ਇਹ ਜਿਹੜੀ ਵੀਡੀਓ ਬਣਾ ਰਿਹਾ। ਇੱਕ ਆਮ ਖੇਤੀਬਾੜੀ ਕਰਨ ਵਾਲਾ ਪਰਿਵਾਰ ਜਿਹਨੂੰ ਸ਼ੌਂਕ ਹੈ ਚੰਗੇ ਪਸ਼ੂਆਂ ਦਾ, ਤੇ ਉਹਨਾਂ ਦੇ ਕੋਲ ਹੀ ਅੱਜ ਇੱਕ ਇਹ ਤਾਜੀ ਸੂਈ ਵੀ ਮੱਝ ਵਿਕਾਊ ਹੈ। ਵੈਸੇ ਜਿੰਨੇ ਕੁ ਨਗ ਇੱਥੇ ਘਰੇ ਇਹਨਾਂ ਨੇ ਸਾਂਭੇ ਵੇ ਆ, ਸਾਰੇ ਸ਼ੌਕੀਨ ਆ, ਚੰਗੇ ਆ, ਸੋਹਣੇ ਆ, ਕਿਉਂਕਿ ਖੇਤੀਬਾੜੀ ਦੇ ਨਾਲ ਨਾਲ ਸ਼ੌਂਕੀਆ ਪਸ਼ੂ ਪਾਲਣ ਦਾ ਕਿੱਤਾ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਬਾਈ ਨੇ ਵਿਕਾਊ ਕੀਤੇ ਆ। ਪਹਿਲੇ ਨੰਬਰ ਤੇ ਤੁਸੀਂ ਇਹ ਝੋਟੀ ਜ਼ਰੂਰ ਦੇਖ ਲਓ ਇੱਕ ਵਾਰ, ਕਿਉਂਕਿ ਇਹ ਵਿਕਰੀ ਵਾਸਤੇ ਹੈ। ਬੜੇ ਸੋਹਣੇ ਢਾਂਚੇ ਦੀ, ਬਹੁਤ ਸੋਹਣੀ ਸੰਭਾਲੀ ਹੋਈ ਝੋਟੀ, ਤੇ ਨਾਲ ਹੀ ਇਸ ਝੋਟੀ ਦੀ ਮਾਂ ਖੜੀ ਹੈ, ਇਸ ਮੱਝ ਦੀ ਇਹ ਧੀ ਹੈ। ਵਿਕਰੀ ਵਾਸਤੇ ਇਹ ਝੋਟੀ ਹੈ ਇਕੱਲੀ, ਤੇ ਨਾਲ ਇੱਕ ਤੁਹਾਨੂੰ ਦਿਖਾਊਂਗਾ ਮੱਝ। ਮੱਝ ਜਿਹਨੇ ਚੰਗਾ ਦੁੱਧ ਚੋ ਕੇ ਲੈਣੀ ਹੈ ਉਹਦੇ ਵਾਸਤੇ ਇਹ ਇੱਕ ਨਗੀਨਾ ਹੀ ਹੈ, ਕਿਉਂਕਿ ਇਹਦੇ ਥੱਲੇ ਜਿਹੜਾ ਹਾਜ਼ਰ ਦੁੱਧ ਆ ਉਹ ਬੜਾ ਚੰਗਾ ਹੈ ਤੇ ਤਾਜ਼ੀ ਇਹ ਸੂਈ ਵੀ ਹੈ। ਸੋ ਆਪਾਂ ਡਿਟੇਲ ਬਾਈ ਤੋਂ ਪੁੱਛਾਂਗੇ, ਬਿਹਾਈਂਡ ਕੈਮਰਾ ਵੀਰ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਦੇਣਗੇ, ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਜਿਹਨੂੰ ਚੰਗੀ ਲੱਗੂਗੀ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਤੁਹਾਡਾ ਹੱਕ ਬਣਦਾ, ਤੁਸੀਂ ਆਪਦੀ ਤਸੱਲੀ ਨਾਲ ਖਰੀਦੋ। ਤੁਹਾਡੇ ਕੋਲ ਜਾ ਕੇ ਦੁੱਧ ਇਹ ਵੱਧਦੀ ਹੈ ਜਾਂ ਘਟਦੀ ਹੈ, ਉਹ ਤੁਹਾਡੀ ਸੇਵਾ ਤੇ ਡਿਪੈਂਡ ਕਰੂਗਾ। ਆਓ ਬਾਈ ਨੂੰ ਮਿਲਦੇ ਹਾਂ ਆਪਾਂ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ ਬਾਈ ਮੇਰੇ ਨਾਲ ਕੈਮਰੇ ਦੀ ਬੈਕ ਸਾਈਡ ਤੇ ਰਹਿਣਗੇ, ਤੁਸੀਂ ਸਾਹਮਣੇ ਮੱਝ ਦੇਖਦੇ ਰਹੋਗੇ ਤੇ ਇਹਦੀ ਜਾਣਕਾਰੀ ਵੀਰ ਤੋਂ ਆਪਾਂ ਲੈ ਲਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ ਇੱਕ ਵਾਰ।
ਮੇਰਾ ਨਾਮ ਜੀ ਕਰਨਦੀਪ ਸਿੰਘ ਹੈ ਜੀ।
ਠੀਕ ਹੈ।
ਸ਼ਹਿਰ ਪੱਟੀ, ਡਿਸਟ੍ਰਿਕਟ ਤਰਨਤਾਰਨ, ਸਰਹਾਲੀ ਰੋਡ ਤੇ ਆਪਣੀ ਰਿਹਾਇਸ਼ ਹੈ ਜੀ, ਨੀਅਰ ਗੁਰਦੁਆਰਾ ਗੁਰੂ ਨਾਨਕਪੁਰੀ।
ਠੀਕ ਹੈ। ਠੀਕ ਹੈ। ਅੱਛਾ ਬਾਈ, ਪਸ਼ੂ ਤਾਂ ਫਿਰ ਇਹ ਸ਼ੌਂਕ ਹੀ ਰੱਖੇ ਹੋਏ ਆ ਘਰੇ ਸਾਰੇ ਨਾ, ਖੇਤੀਬਾੜੀ ਮੇਨ ਆਪਣਾ ਕਾਰੋਬਾਰ?
ਹਾਂਜੀ ਹਾਂਜੀ, ਖੇਤੀਬਾੜੀ ਦਾ ਮੇਨ ਕੰਮ ਹੈ ਜੀ, ਸ਼ੌਂਕ ਨਾਲ ਪਸ਼ੂ ਰੱਖਿਆ ਜੀ, ਕੋਈ ਸੇਲ ਪਰਚੇਜ ਦਾ ਕੰਮ ਨਹੀਂ ਗਾ ਜੀ ਆਪਣਾ।
ਠੀਕ ਹੈ। ਅੱਛਾ ਵੀਰੇ, ਅੱਜ ਜਿਹੜੀ ਮੱਝ ਆਪਾਂ ਹੁਣ ਵੇਚਣ ਲੱਗੇ ਆ, ਕਿੰਨਵਾਂ ਸੂਆ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਇਹ ਜੀ ਤੀਜਾ ਸੂਆ ਸੂਈ ਹੈ ਜੀ, ਇਹਨੂੰ ਹੋ ਗਿਆ ਜੀ 18-20 ਦਿਨ ਦੇ ਕਰੀਬ ਇਹਨੂੰ ਸੂਈ ਨੂੰ।
18 ਤੋਂ 20 ਦਿਨ ਹੋ ਗਏ ਅੱਜ ਸੂਈ ਨੂੰ, ਤੀਜਾ ਸੂਆ।
ਹਾਂਜੀ, ਤੀਜਾ ਸੂਆ ਜੀ।
ਇਸ ਟਾਈਮ ਕਿੰਨੇ ਦੁੱਧ ਤੇ ਚੱਲਦੀ ਹੈ?
ਇਹ ਵੀ ਜੀ 18 ਕਿਲੋ ਦੁੱਧ ਹੈ ਜੀ ਹੁਣ ਇਹਦੇ ਥੱਲੇ।
ਇਸ ਟਾਈਮ 18 ਕਿਲੋ ਦੁੱਧ ਇਹ ਦੇ ਰਹੀ ਹੈ।
ਹਾਂਜੀ ਹਾਂਜੀ।
ਅੱਛਾ ਬਾਈ, ਬੱਚਾ ਇਹਨੇ ਕੀ ਦਿੱਤਾ?
ਬੱਚਾ ਮੇਲ ਕਾਫ ਹੈ ਜੀ, ਕੱਟਾ ਜੀ।
ਕਿਹੜੇ ਬੁੱਲ ਦਾ ਕੱਟਾ?
ਇਹ ਜੀ ਲਾਰੇ ਦਾ ਕੱਟਾ ਜੀ।
ਦਾਰੇ ਦਾ?
ਲਾਰਾ, ਲਾਰਾ ਲਾਰਾ।
ਲਾਰਾ, ਠੀਕ ਹੈ, ਲਾਰੇ ਬੁੱਲ ਦਾ ਦੋਸਤੋ ਕੱਟਾ ਹੈ। ਅੱਛਾ ਬਾਈ, ਇਹ
ਹਾਂ, ਇਹਦਾ ਸੀਮਨ ਸਟਰਾ ਜੀ।
ਠੀਕ ਹੈ ਦੋਸਤੋ, ਸਿੱਕਾ ਜਿਹੜਾ ਉਹ ਵੀ ਨਾਲ ਹੈ। ਸੋ ਲਾਰਾ ਬੁੱਲ ਦਾ ਨਾਂ ਤੇ ਮਦਰ ਦਾਇਆ ਇਹ ਲਿਖਿਆ ਹੋਇਆ ਸਿੱਕੇ ਦੇ ਉੱਤੇ। ਨੀਲੀ
ਇਹ ਜੀ ਮੁਰਾ ਜੀ, ਮੁਰਾ।
ਮੁਰਾ MU ਲਿਖਿਆ ਹੋਇਆ, ਮੁਰਾ ਬੁੱਲ ਆ ਦੋਸਤੋ ਲਾਰਾ, ਤੇ ਉਹਦੀ ਮਾਂ ਦਾ ਨਾਮ ਦਾਇਆ। ਸਿੱਕਾ ਹੈਗਾ ਬਾਈ ਦੇ ਕੋਲ, ਸਟਰਾ ਜਿਹੜਾ ਉਹ ਨਾਲ ਹੈ। ਸੋ ਅੱਛਾ ਬਾਈ, ਹੁਣ ਦੁੱਧ 18 ਕਿਲੋ ਦੇ ਰਹੀ ਹੈ ਇਹ?
ਹਾਂਜੀ ਹਾਂਜੀ, ਪੂਰਾ 18 ਕਿਲੋ ਦੁੱਧ ਹੈ ਜੀ ਇਹ।
ਠੀਕ ਹੈ। ਅੱਛਾ, ਕੀ ਡਿਮਾਂਡ ਕਰਦੇ ਹੋ ਇਹਦੀ ਬਾਈ, ਕੀ ਰੇਟ ਰੱਖਿਆ?
ਇਹਦਾ ਵੀ ਜੀ 2 ਲੱਖ ਰੁਪਏ ਕਰਦੇ ਹਾਂ ਡਿਮਾਂਡ।
2 ਲੱਖ ਰੁਪਏ ਡਿਮਾਂਡ ਹੈ। ਖੁੱਲ ਗਏ ਬਾਈ ਇਹਨੂੰ ਤੋਰਿਓ ਬਾਈ। ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ ਆ ਮੈਂ ਜਦੋਂ ਇਹ ਬੰਨਤੀ ਦੁਬਾਰਾ ਤੁਹਾਨੂੰ ਇਹਦੀ। ਬਾਈ ਇੱਕ ਮਿੰਟ ਖੜਿਓ ਤੁਸੀਂ, ਇਧਰੋਂ ਪਹਿਲਾਂ ਇਹਦੀ ਅਗਾੜੀ ਦੇਖਿਓ।
ਕਿਉਂਕਿ ਇਹ ਚੀਜ਼ਾਂ ਦੁੱਧ ਵਾਲੇ ਪਸ਼ੂ ਦੇ ਵਿੱਚ ਖਾਸ ਕਰਕੇ ਦੇਖਣੀਆਂ ਬਣਦੀਆਂ ਹੈ। ਬੈਕ ਸਾਈਡ ਵਾਲਾ ਥਣ ਤੁਹਾਨੂੰ ਦਿਸਦਾ ਵੀ ਨਹੀਂ ਹੋਣਾ ਕਿਉਂਕਿ ਲੱਤ ਦੀ ਬੈਕ ਸਾਈਡ ਤੇ ਹੈ, ਪਰ ਅਗਲੇ ਥਣ ਤੋਂ ਹੀ ਅੰਦਾਜ਼ਾ ਲਾ ਲਓ ਵੀ ਦੁੱਧ ਕਿੰਨਾ ਕੁ ਹੋ ਸਕਦਾ ਹੈ। ਬਈ ਅਗਾੜੀ ਕਿੰਨੀ ਕੁ ਹੋਊਗੀ, ਹੈ ਧਿਆਨ ਚ ਕੁਛ? ਕੱਲੀ ਚੋਈ ਹੋਵੇ।
ਅਗਾੜੀ ਆ ਬੰਦੇ ਹੀ ਚੋਂਦੇ ਜੀ, ਇਹਨਾਂ ਨੂੰ ਪਤਾ ਜੀ।
ਅੱਛਾ ਠੀਕ ਹੈ ਦੋਸਤੋ, ਬਾਈ ਕਹਿੰਦਾ ਵੀ ਵੀਰ ਹੋਰੀ ਧਾਰਾਂ ਚੋਂਦੇ ਆ ਤੇ ਨਹੀਂ ਕਨਫਰਮ, ਪਰ ਅਗਲੇ ਥਣਾਂ 'ਚ ਦੁੱਧ ਬਹੁਤ ਚੰਗਾ ਹੋਊਗਾ। ਖੋਲ ਲਓ ਬਾਈ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ ਮੱਝ। ਦੋਸਤੋ ਇਹ ਤਾਜੀ ਸੂਈ ਵੀ ਮੱਝ ਹੈ, ਤੀਜਾ ਸੂਆ, 2 ਲੱਖ ਰੁਪਇਆ ਡਿਮਾਂਡ ਰੱਖੀ ਹੈ। ਢਾਂਚਾ ਇਹਦਾ ਤੁਸੀਂ ਦੇਖ ਲਓ, ਹਵਾਨਾ ਇਸ ਸਾਈਡ ਤੋਂ ਵੀ ਬੜਾ ਚੰਗਾ ਦਿਸਦਾ ਦੋਸਤੋ। ਥੋੜਾ ਜਿਹਾ ਥਾਂ ਸਾਡੇ ਕੋਲ ਤੰਗ ਆ ਤੇ ਬਾਹਰ ਬਾਰਿਸ਼ ਹੋ ਰਹੀ ਹੈ। ਜਾਣ ਦਿਓ ਬਾਈ ਅੱਗੇ ਤੱਕ। ਸੋ ਇਹ ਮੱਝ ਵਿਕਰੀ ਵਾਸਤੇ ਆ, ਆ ਕੇ ਵੀ ਦੇਖੋਗੇ ਦੋਸਤੋ ਬੜਾ ਜ਼ਬਰਦਸਤ ਥਣ ਤੇ ਹਵਾਨਾ ਇਸ ਮੱਝ ਦਾ। ਤੁਸੀਂ ਹੋਰ ਲੈ ਜਾਓ ਬਾਈ, ਖਿੱਚ ਲਓ ਅੱਗੇ ਨੂੰ। ਸੋ ਜਿੰਨੀ ਕੁ ਜਗ੍ਹਾ ਹੈ ਅਸੀਂ ਉਹਦੇ ਹਿਸਾਬ ਤੇ ਤੋਰਾਂਗੇ। ਪਿੱਛੋਂ ਹਵਾਨਾ ਦੇਖੋ, ਮੋੜ ਲਓ ਵੀਰੇ ਵਾਪਸ ਲੈ ਆਓ। ਸੋ ਕੱਟਾ ਦੋਸਤੋ ਇੱਧਰ ਖੜਾ ਸਾਹਮਣੇ ਇਹਦਾ। ਇਹ ਮੱਝ 18 ਤੋਂ 20 ਦਿਨਾਂ ਦੀ ਅੱਜ ਸੂਈ ਹੋ ਗਈ। ਇਹ ਆਮ ਪਸ਼ੂ ਪਾਲਕ ਹੈ ਜਿਨ੍ਹਾਂ ਕੋਲ ਵੀਡੀਓ ਬਣਾ ਰਹੇ ਆ। ਬਾਈ ਬੰਨੀ ਨਾ, ਫੇਰ ਵਾਪਸ ਲੈ ਜਾ ਉਧਰ ਹੀ, ਇਹ ਅੱਗੇ ਹੋਰ ਕਢਾ ਦੇ, ਇਧਰ ਦੀ ਖਿੱਚ ਲਾ। ਸੋ ਢਾਂਚਾ ਤੁਸੀਂ ਦੇਖੋ, ਬਹੁਤ ਸੋਹਣਾ ਇਹਦਾ ਸਟਰਕਚਰ, ਹਵਾਨਾ ਮੂੰਹੋਂ ਬੋਲਦਾ। ਦੁੱਧ ਦੀ ਗੱਲ ਜਿਹੜੀ ਆਪਾਂ ਮੇਨ ਕਰਦੇ ਆ ਤਾਂ ਦੁੱਧ ਹਵਾਨੇ ਤੋਂ ਪਤਾ ਲੱਗਣਾ ਹੁੰਦਾ। ਉੱਤੋਂ ਪੁੜਿਆਂ ਦੀ ਸ਼ੇਪ ਬੜੀ ਚੰਗੀ ਹੈ, ਥਣ ਦਾ ਸਾਈਜ਼ ਬਹੁਤ ਸੋਹਣਾ ਹੈ। ਲੈ ਆਓ ਵਾਪਸ ਇੱਥੋਂ। ਦੋਸਤੋ ਇਸ ਸਾਈਡ ਤੋਂ ਫੇਰ ਆਪਾਂ ਤੁਹਾਨੂੰ ਇਹਦਾ ਥਣ ਤੇ ਹਵਾਨਾ ਦਿਖਾਉਣੇ ਆ ਮੱਝ ਦਾ। ਬਹੁਤ ਸੋਹਣੀ ਮੱਝ ਹੈ ਦੋਸਤੋ ਇਹ, 2 ਲੱਖ ਰੁਪਇਆ ਡਿਮਾਂਡ ਹੈ। ਹਵਾਨਾ ਕਮਾਲ ਦਾ ਹੈ। ਬੰਨ ਲਓ ਵੀਰੇ, ਬਸ ਬੰਨ ਦਿਓ। ਸੋ ਤੁਸੀਂ ਇਸ ਸਾਈਡ ਤੋਂ ਵੀ ਇਹਦੀ ਅਗਾੜੀ ਦੇਖੋਗੇ, ਪਿਛਾਂਹ ਵੀ ਹਵਾਨਾ ਦੇਖੋ। ਮੈਂ ਫੇਰ ਇਹਨੂੰ ਜ਼ੂਮ ਕਰਦਾ ਇੱਕ ਵਾਰ, ਕਿਉਂਕਿ ਉਰਲੇ ਪਾਸੇ ਦੀ ਅਗਾੜੀ ਜਿਹੜੀ ਉਹ ਵੀ ਨੋਟ ਕਰਨ ਵਾਲੀ ਹੈ। ਇੱਕੋ ਜਿਹੇ ਥਣ ਆ ਬਿਲਕੁਲ। ਪਰਲੇ ਪਾਸੇ ਦਾ ਹਵਾਨਾ ਤੁਸੀਂ ਦੇਖ ਚੁੱਕੇ ਹੋ। ਬੈਕ ਸਾਈਡ ਤੋਂ ਤੁਹਾਨੂੰ ਹਵਾਨਾ ਮੈਂ ਫੇਰ ਇਹਦਾ ਆਸੇ ਪਾਸੇ ਨੂੰ ਜਾਂਦੀ ਦਾ ਦਿਖਾ ਦਿੰਦਾ। ਸੋ ਇਸ ਸਾਈਡ ਤੋਂ ਫੇਰ ਇਹਦਾ ਹਵਾਨਾ ਤੁਸੀਂ ਦੇਖੋ, ਕਿਉਂਕਿ ਘਰੇਲੂ ਪਸ਼ੂ ਆ ਤਾਂ ਜਦੋਂ ਓਪਰਾ ਬੰਦਾ ਆਉਂਦਾ ਉਦੋਂ ਪਸ਼ੂ ਡਰਦਾ ਹੈ, ਪਰ ਹਵਾਨਾ ਪਿੱਛੋਂ ਤਾਂਹ ਤੱਕ ਕਰਮ ਵਾਲੀ ਦਾ ਤੇ ਸਾਈਡ ਤੋਂ ਵੀ ਹਵਾਨਾ ਤੁਸੀਂ ਦੇਖਿਓ। ਸੋ ਇਹ ਰੁਖ ਹੈ ਦੋਸਤੋ ਇਹਦੇ ਥਣ ਤੇ ਹਵਾਨੇ ਦਾ। ਬਹੁਤ ਸੋਹਣੀ ਮੱਝ, ਚੰਗੇ ਦੁੱਧ ਵਾਲੀ ਆ, ਵੀਰ ਕੋਲ ਵਿਕਰੀ ਵਾਲੀ ਇਸ ਟਾਈਮ ਜਿਹੜੀ ਹਾਜ਼ਰ ਹੈ। ਸੋ ਤੁਸੀਂ ਦੁੱਧ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਤੁਹਾਡਾ ਹੱਕ ਬਣਦਾ। ਚੰਗੇ ਢਾਂਚੇ ਦੀ ਹੈ। ਇਸ ਸਾਈਡ ਤੋਂ ਫੇਰ ਬੈਕ ਸਾਈਡ ਤੋਂ ਤੁਸੀਂ ਹਵਾਨਾ ਇਹਦਾ ਦੇਖੋ, ਆਸੇ-ਪਾਸੇ ਨੂੰ ਜਾਂਦੀ ਦਾ ਹਵਾਨਾ ਧਿਆਨ ਚ ਕਰ ਲਿਆ ਕਰੋ। ਕਈ ਵਾਰ ਪਸ਼ੂ ਖੁੱਲ੍ਹ ਕੇ ਤੁਰਦਾ ਨਹੀਂ ਗਾ, ਉਵੇਂ ਜਗ੍ਹਾ ਤੰਗ ਹੁੰਦੀ ਹੈ। ਸੋ ਖੈਰ ਕਲੀਅਰ ਦਿਸਦਾ। ਇਹ ਤੋਂ ਇਲਾਵਾ ਇੱਕ ਝੋਟੀ ਵੀ ਵੀਰ ਨੇ ਵੇਚਣੀ ਹੈ। ਬਈ ਜਿਹੜੀ ਇਹ ਝੋਟੀ ਆਪਾਂ ਵੇਚਣੀ ਹੈ, ਇਹਦੀ ਮਾਂ ਜਿਹੜੀ ਇਹ ਵੱਡੀ ਮੱਝ ਹੈ ਇਹੀ?
ਇਹ ਵੱਡੀ ਮੱਝ ਹੈ ਜੀ, ਹਾਂਜੀ।
ਕਿੰਨੇ ਕੁ ਦੁੱਧ ਵਾਲੀ ਮੱਝ ਹੈ ਬਾਈ ਇਹ?
ਇਹ ਬਾਈ ਜੀ 20 ਲੀਟਰ ਦੁੱਧ ਇਹਦੇ ਥੱਲੇ ਹੁੰਦਾ ਜੀ। ਇਹ ਐਤਕੀ ਤੀਜਾ ਸੂਆ ਸੂਣੀ ਹੈ, ਇਹ ਪਿਛਲੇ ਸੂਏ ਨੇ 20 ਕਿਲੋ ਦੁੱਧ ਦਿੱਤਾ ਜੀ।
ਅੱਛਾ, ਇਹ ਟਾਈਮ ਹੁਣ ਕਿੰਨਾ ਰਹਿ ਗਿਆ ਮੱਝ ਦਾ?
ਇਹਦਾ ਹੀ ਰਹਿ ਗਿਆ, 20 ਕੁ ਦਿਨ ਰਹਿ ਗਏ ਜੀ ਇਹਦੇ ਸੂਣ 'ਚ।
ਅੱਛਾ, ਫਿਰ ਉਹ ਦੂਜੀ ਮੱਝ ਤਾਂ ਹੀ ਵੇਚਣ ਲੱਗੇ ਹੋ ਵੀ ਦੋ ਨਗ ਠੀਕ ਹੈ।
ਤਾਂ ਹੀ ਵੇਚਣ ਲੱਗੇ ਆ ਜੀ, ਹਾਂਜੀ। ਤੇ ਇਹ ਨਾ ਪਿਛਲੇ ਸਾਲ ਇਹ ਗਰਮੀਆਂ 'ਚ ਸੂਈ ਸੀਗੀ ਤੇ ਇਹਨੂੰ ਐਤਕੀ ਫਿਰ ਥੋੜਾ ਜਿਹਾ ਲੇਟ ਕੀਤਾ ਕਿ ਮਤਲਬ ਗਰਮੀ 'ਚ ਫਿਰ ਤੁਹਾਨੂੰ ਪਤਾ ਪਸ਼ੂ ਦੁੱਧ ਘੱਟ ਦਿੰਦਾ ਥੋੜਾ ਜਿਹਾ।
ਠੀਕ ਹੈ।
ਤੇ ਇਹਨੂੰ ਇਸ ਕਰਕੇ ਥੋੜਾ ਜਿਹਾ ਇਹਨੂੰ ਮਤਲਬ ਠੰਡੇ ਰੋਡ ਦੇ ਵਿੱਚ ਇਹਨੂੰ ਸਵਾਇਆ।
ਸਹੀ ਹੈ। ਸੋ ਦੋਸਤੋ, ਹਜੇ 20 ਦਿਨ ਬਾਕੀ ਹੈ, ਦੁੱਧ ਲਾਉਣਾ ਸ਼ੁਰੂ ਕਰਤਾ ਹੈ ਇਸ ਮੱਝ ਨੇ, ਬੜੇ ਚੰਗੇ ਢਾਂਚੇ ਦੀ ਹੈ ਤੇ ਇਹਦੀ ਝੋਟੀ ਬਾਈ ਨੇ ਵੇਚਣੀ ਹੈ। ਝੋਟੀ ਦੀ ਉਮਰ ਕਿੰਨੀ ਹੋ ਗਈ ਬਾਈ?
ਇਹਦੀ ਵੀਰ ਜੀ 16 ਮਹੀਨੇ ਉਮਰ ਹੈ ਜੀ।
16 ਮਹੀਨੇ ਦੀ ਉਮਰ ਹੈ। ਇਹਦਾ ਪਤਾ ਹੈ ਕਿਹੜੇ ਬੁੱਲ ਦੀ ਹੈ ਇਹ?
ਨਹੀਂ, ਇਹ ਨਾ ਹੀ ਸਰਕਾਰੀ ਸੀਮਨ ਦੀ ਆ ਬਾਈ, ਇਹਦੇ ਸੀਮਨ ਦਾ ਨਾਮ ਚੇਤਾ ਭੁੱਲ ਗਿਆ ਜੀ, ਸਟਰਾ ਨਾ ਗਵਾਚ ਗਿਆ ਜੀ ਉਹਦਾ ਨਾ।
ਅੱਛਾ।
ਹਾਂਜੀ, ਉਹ ਜਿਹੜੀ ਕਾਪੀ ਤੇ ਲਿਖੇ ਨਾ ਮਤਲਬ ਕਿਹੜੇ ਸੀਮਨ ਦੀ ਆ, ਤੇ ਉਹ ਕਾਪੀ ਗਵਾਚ ਗਈ ਜੀ।
ਅੱਛਾ ਅੱਛਾ, ਹੁਣ ਇਹ ਵੇਚ ਦੇਣੀ ਹੈ ਝੋਟੀ ਆਪਾਂ?
ਹਾਂਜੀ, ਇਹ ਵੇਚ ਨਹੀਂ, ਗੱਭਣ ਨਹੀਂ ਗੀ ਜੀ।
ਇਹ ਗੱਭਣ ਤਾਂ ਨਹੀਂ ਹਜੇ ਹੋਈ ਬਾਈ? ਠੀਕ ਹੈ। ਕੀ ਰੇਟ ਰੱਖਦੇ ਹੋ ਇਹਦਾ?
ਇਹਦਾ ਵੀਰ ਜੀ ਆਪਾਂ 65,000 ਰੁਪਏ ਮੁੱਲ ਕਰਦੇ ਹਾਂ ਜੀ।
65,000। ਥੋੜੀ ਤੋਰ ਕੇ ਬਾਈ ਝੋਟੀ ਵੀ। ਸੋ ਦੋਸਤੋ, ਝੋਟੀ ਥੋੜਾ ਤੋਰ ਕੇ ਦਿਖਾਉਣੇ ਆ। 65,000 ਮੁੱਲ ਹੈ, 16 ਮਹੀਨੇ ਉਮਰ ਹੈ। ਮੱਝ ਸਿਆਲ ਚ ਲਿਆਉਣ ਕਰਕੇ ਥੋੜੀ ਲੇਟ ਗੱਭਣ ਕਰਾਈ ਹੈ, ਪਿਛਲੇ ਸੂਏ ਦੀ ਇਸੇ ਮੱਝ ਦੇ। ਬਹੁਤ ਹੀ ਸੋਹਣਾ ਸਿੰਗ ਆ ਦੋਸਤੋ, ਤੇ ਬਾਕੀ ਮੱਝ ਤਾਂ ਤੁਸੀਂ ਨਾਲ ਦੇਖ ਹੀ ਰਹੇ ਹੋ ਜਿਹੜੀ ਦੀ ਇਹ ਧੀ ਹੈ। ਢਾਂਚੇ ਦੀ ਬਣਾਵਟ ਵੀ ਤੁਸੀਂ ਦੇਖੋ, ਸਿੰਗ ਸੁਨੱਖਾ ਹੈ, ਕੱਦ ਸੋਹਣਾ ਹੈ, ਛੋਟੀ ਉਮਰ ਹੈ ਝੋਟੀ ਦੀ, ਬਿਊਟੀ ਵਾਲੀ ਝੋਟੀ ਹੈ। ਤੇ ਹੁਣ ਖੈਰ ਕਿਉਂਕਿ ਇੱਥੇ ਜਗ੍ਹਾ ਉਦਾਂ ਦੀ ਹੈ, ਜਦੋਂ ਆ ਕੇ ਦੇਖੋਗੇ ਤੇ ਮੱਝ ਦੇ ਨਾਲ ਚਿਹਰਾ ਵੀ ਇਹਦਾ ਹੂਬਹੂ ਮਿਲਦਾ ਹੀ ਦਿਸੂਗਾ ਤੁਹਾਨੂੰ। ਲੈ ਚਲੋ ਉਧਰ ਨੂੰ, ਮੱਝ ਵੱਲ ਨੂੰ ਲੈ ਚੱਲਿਓ ਬਾਈ। ਸੋ ਇਹ ਝੋਟੀ ਦੋਸਤੋ 65,000 ਬਾਈ ਨੇ ਮੁੱਲ ਰੱਖਿਆ ਰੇਟ, ਕਿਉਂਕਿ ਘਰੇਲੂ ਬਾਈ ਹੋਰੀ ਕਦੇ ਪਸ਼ੂ ਉਵੇਂ ਵੇਚਿਆ ਨਹੀਂਗਾ, ਤਾਂ ਇਹ ਸੋਚਦੇ ਵੀ ਕਿੰਨਾ ਰੱਖਣਾ ਚਾਹੀਦਾ, ਤਾਂ ਇਹ ਹਿਸਾਬ ਜਿਹਾ ਲਾ ਕੇ ਸੋਚਿਆ ਵੀ ਆਪਾਂ 65,000 ਡਿਮਾਂਡ ਕਰ ਲੈਂਦੇ ਹਾਂ। ਬਾਕੀ ਜਿਹੜਾ ਭਰਾ ਪਸੰਦ ਕਰੂਗਾ ਉਹ ਕੰਟੈਕਟ ਕਰਕੇ ਖਰੀਦ ਸਕਦਾ। ਸੋ ਇਹ ਦੋ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਵੀਰ ਨੇ ਵਿਕਾਊ ਕੀਤੇ ਆ, ਮੈਂ ਦੋਨੇ ਹੀ ਦਿਖਾਤੇ ਆ। ਉਹ ਇਹ ਤੋਂ ਬਾਅਦ ਚ ਤੁਹਾਡਾ ਕੰਮ ਆ ਵੀ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਉਹਦੀ ਤਸੱਲੀ ਕਰੋ। ਲਿਆ ਵੀਰੇ ਵਾਪਸ ਇੱਕ ਵਾਰ। ਸੋ ਇਹ ਝੋਟੀ ਤੁਹਾਨੂੰ ਵਾਪਸ ਬਾਈ ਬੰਨੂਗਾ ਤੇ ਫੇਰ ਦਿਖਾ ਦਿੰਦੇ ਆ। ਥੋੜੀ ਜੀ ਫਰਸ ਤਿਲਕਣ ਵਾਲੀ ਹੋ ਗਈ ਬਾਈ ਕੋਲ, ਕਿਉਂਕਿ ਪਸ਼ੂ ਇੱਥੇ ਬੱਧੇ ਰਹਿੰਦੇ ਆ। ਸੋ ਇਹ ਝੋਟੀ ਦੋਸਤੋ ਵਿਕਰੀ ਵਾਸਤੇ ਸੀ। ਮੂੰਹ ਮੱਥਾ ਫੇਰ ਇਹਦਾ ਤੁਸੀਂ ਦੇਖ ਸਕਦੇ ਹੋ, ਚੰਗਾ ਢਾਂਚਾ ਇਸ ਝੋਟੀ ਦਾ। ਸੋ ਨਗ ਅੱਜ ਦੀ ਵੀਡੀਓ ਦੇ ਦੋ ਸੀ, ਪਰ ਦੋਨੇ ਹੀ ਚੰਗੇ ਆ। ਤੁਸੀਂ ਜਿਹੜਾ ਤੁਹਾਨੂੰ ਇਹਨਾਂ ਚੋਂ ਪਸ਼ੂ ਜੱਚਦਾ ਦੋਵਾਂ ਚੋਂ ਖਰੀਦ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।